ਮਰ ਮੁਰ ਜਾਣੇ, ਇੱਕ ਮਰੂਗਾ ਵਧੀਆ ਕਹਿ ਦੇ ਵਿੱਚ ਦੋ ਤਿੰਨ ਬੰਦੇ ਹੈਗੇ ਜਿਹੜੇ ਮਰ ਮੁਰ ਜਾਣ।
ਐਕਚੁਅਲ ਪਤਾ, ਐਕਚੁਅਲ ਐਕਚੁਅਲ ਇਸ ਪੁਲਿਸ ਨੇ ਅਠਾਰਾਂ ਵਾਲਾ ਵਾਕਿਆ ਨਹੀਂ ਉਹਨਾਂ ਦੇ ਦਿਮਾਗ 'ਚ ਹੈਗਾ।
ਨਹੀਂ ਹੈਗਾ।
ਐਕਚੁਅਲ ਇਹ ਚਾਹੁੰਦੇ ਆ ਕਿ ਫਿਰ ਫਗਵਾੜਾ ਉਸ ਤੋਂ ਉਸ ਦੀ ਅੱਗ ਤੇ ਬਹਿ ਜਾਵੇ, ਫਿਰ ਚੱਲੂਗਾ ਕੰਮ। ਫਿਰ ਅ- ਅਫਸਰ ਕਹਿੰਦੇ ਹੁੰਦੇ ਆ, ਛੇ ਕਰੋੜ ਰੁਪਈਆ ਲੱਗ ਗਿਆ ਸਰਕਾਰ ਦਾ ਸਾਡੀ ਸ਼ਾਂਤੀ ਲਿਆਉਣ ਨੂੰ।
ਨਾਲੇ ਉਸ ਵੇਲੇ ਗੱਲ ਹੋਈ ਸੀ ਨਾ, ਜਿਹੜਾ ਜਿਹੜਾ ਪਹਿਲ ਕਰੂਗਾ ਅੰਦਰ ਉਹਨੂੰ ਵਾੜਾਂਗੇ ਆਪਾਂ, ਉਮਰ ਕੈਦ ਦੀ ਸਜ਼ਾ ਹੋਊਗੀ, ਉਹਨਾਂ ਨੂੰ ਫੜੋ, ਅੰਦਰ ਕਰੋ ਜੀ।
ਤੋ ਸਮੂਹ ਫਗਵਾੜਾ ਨਗਰ ਨਿਵਾਸੀਆਂ ਨੂੰ ਬੇਨਤੀ ਇਹ ਕੀਤੀ ਜਾਂਦੀ ਹੈ ਕਿ ਜੋ ਅੱਜ ਦੀ ਘਟਨਾ ਸਾਰਿਆਂ ਨੂੰ ਪਤਾ ਹੀ ਆ, ਅੱਗੇ ਵੀ ਬਾਈਟਾਂ ਹੋ ਚੁੱਕੀਆਂ ਹੈ। ਉਹ ਬਹੁਤ ਘਟੀਆ ਹਰਕਤ ਹੋਈ ਹੈ, ਜਦਕਿ ਪੁਲਿਸ ਪ੍ਰਸ਼ਾਸਨ ਨੂੰ ਦੋ ਤਿੰਨ ਦਿਨ ਪਹਿਲਾਂ ਤੋਂ ਵੀ ਜਾਣਕਾਰੀ ਦਿੱਤੀ ਜਾਂਦੀ ਸੀ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਆ, ਇਹ ਅਸਲਾ ਲੈ ਕੇ ਘੁੰਮਦੇ ਆ, ਸਾਡੀ ਜਾਨ ਨੂੰ ਖਤਰਾ ਹੈ। ਤਾਂ ਵੀ ਚਲੋ ਪ੍ਰਸ਼ਾਸਨ ਨੇ ਕੋਈ ਕੰਟਰੋਲ ਇਹ 'ਚ ਨਾ ਕੀਤਾ ਨਾ। ਹੁਣ ਬੇਨਤੀ ਸਾਰੀਆਂ ਫਗਵਾੜੇ ਦੀਆਂ ਸ਼ਹਿਰ ਵਾਸੀਆਂ ਦੇ ਦੁਕਾਨਦਾਰਾਂ ਨੂੰ, ਸਾਰੇ ਫਗਵਾੜੇ ਨੂੰ ਇਹ ਬੇਨਤੀ ਕੀਤੀ ਜਾਂਦੀ, ਕੱਲ੍ਹ ਨੂੰ ਸਾਡਾ ਤੁਸੀਂ ਸਹਿਯੋਗ ਦੇਣਾ। ਇਹ ਅਨ- ਸ਼ਰਾਰਤੀ ਅਨਸਰਾਂ ਨੂੰ ਫੜਨ ਲਈ ਪੁਲਿਸ ਤੇ ਵੀ ਥੋੜ੍ਹਾ ਪ੍ਰਸ਼ਾਸਨ ਤੇ ਥੋੜ੍ਹਾ ਜ਼ੋਰ ਪਵੇ, ਤਾਂ ਆਪਾਂ ਫਗਵਾੜਾ ਉਦੋਂ ਤੱਕ ਬੰਦ ਰੱਖਣਾ ਜਦੋਂ ਤੱਕ ਇਹ ਫੜ ਨਹੀਂ ਹੁੰਦੇ। ਹਾਂ, ਜੇ ਅੱਜ ਰਾਤ ਤੱਕ ਵੀ ਭਾਵੇਂ ਪੁਲਿਸ ਫੜ ਲੈਂਦੀ, ਫਿਰ ਅਸੀਂ ਸਵੇਰੇ ਕੋਈ ਬੰਦ ਦੀ ਕਾਲ ਨਹੀਂ ਹੈਗੀ, ਪਰ ਜੇ ਜਦੋਂ ਤੱਕ ਨਹੀਂ ਫੜਦੇ ਉਦੋਂ ਤੱਕ ਤੁਸੀਂ ਸਾਰੇ ਦੁਕਾਨਦਾਰਾਂ ਨੇ, ਸਾਰੇ ਸ਼ਹਿਰ ਵਾਸੀਆਂ ਨੇ ਸਾਡਾ ਸਾਰਿਆਂ ਦਾ ਸਹਿਯੋਗ ਦੇਣਾ। ਇਹ ਕੋਈ ਇੱਕ ਹਿੰਦੂ ਦਾ ਜਾਂ ਕਿਸੇ ਸਿੱਖ ਦਾ ਮਸਲਾ ਨਹੀਂ, ਇਹ ਸਾਂਝਾ ਸਾਡਾ ਸਾਰਿਆਂ ਦਾ ਮਸਲਾ।
ਅੱਜ ਜੇ ਇਹ ਘਟਨਾ ਇਹਨਾਂ ਨਾਲ ਵਾਪਰੀ ਆ, ਕੱਲ ਤੁਹਾਡੇ ਨਾਲ ਵੀ ਵਾਪਰਨ ਨੂੰ ਦੇਰ ਨਹੀਂ ਲੱਗਣੀ। ਇਸ ਕਰਕੇ ਸਾਰੇ ਜਣੇ ਆਪਣਾ ਸਮਝ ਕੇ ਸਹਿਯੋਗ ਦੇਣਾ ਤਾਂ ਸਾਰਾ ਬਾਜ਼ਾਰ ਨੂੰ ਬੰਦ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ ਫਗਵਾੜਾ ਸ਼ਹਿਰ ਦੇ ਵਿੱਚ, ਕਿਉਂਕਿ ਇਹ ਮੈਂ ਕਹੂੰਗਾ ਕਿ ਪ੍ਰਸ਼ਾਸਨ ਦਾ ਬਹੁਤ ਵੱਡਾ ਫੇਲੂਅਰ ਹੈ। ਉਹਦਾ ਕਾਰਨ ਕਿ ਜਿਵੇਂ ਕਿ ਪ੍ਰਧਾਨ ਜੀ ਨੇ ਸਾਨੂੰ ਹੁਣ ਇੱਥੇ ਗੱਲਬਾਤ ਦੇ ਦੌਰਾਨ ਦੱਸਿਆ ਕਿ ਪਿਛਲੇ ਤਿੰਨ ਦਿਨ ਤੋਂ ਜਿਹੜੇ ਬੰਦੇ ਨੇ ਅੱਜ ਅਟੈਕ ਕੀਤਾ ਆ, ਉਹਦੇ ਉਹਦੀ ਜਿਹੜੀ ਗਤੀਆਂ ਵਿਧੀਆਂ ਬਾਰੇ ਇਹ ਪ੍ਰਸ਼ਾਸਨ ਨੂੰ ਇਤਲਾਹ ਕਰਦੇ ਆ ਰਹੇ ਆ, ਚਾਹੇ ਉਹ ਐਸਪੀ ਮੈਡਮ ਹੋਣ, ਚਾਹੇ ਉਹ ਐਸਐਸਪੀ ਸਾਹਿਬ ਹੋਣ, ਚਾਹੇ ਉਹ ਐਸਐਚਓ ਹੋਣ, ਸਾਰਿਆਂ ਨੂੰ ਇਹ ਉਹਦੀ ਇਤਲਾਹ ਦਿੰਦੇ ਲਏ। ਲੇਕਿਨ ਕਿਉਂਕਿ ਇਹਨਾਂ ਦੇ ਕਹਿਣ ਮੁਤਾਬਕ ਕਿ ਪਰਸੋਂ ਵੀ ਕਿਸੇ ਬੰਦੇ ਨੂੰ ਉਹਨਾਂ ਨੇ ਬਿਠਾ ਕੇ ਪੁੱਛਿਆ ਕਿ ਉਹ ਜਿੰਮੀ ਕਿੱਥੇ ਆ। ਸੋ ਇਹ ਬੜੀ ਮੰਦਭਾਗੀ ਘਟਨਾ ਆ ਕਿ ਜੇ ਇਹਨਾਂ ਨੂੰ ਇੰਨਾ ਕੁਝ ਦੱਸਣ ਦੇ ਬਾਵਜੂਦ ਵੀ, ਪ੍ਰਸ਼ਾਸਨ ਨੂੰ ਇੰਨਾ ਕੁਝ ਦੱਸਣ ਦੇ ਬਾਵਜੂਦ ਵੀ ਜੇ ਘਟਨਾ ਵਾਪਰੀ ਹੈ, ਇਹ ਬਹੁਤ ਮਾੜੀ ਘਟਨਾ। ਅਸੀਂ ਜਿੰਨੀ ਵੱਧ ਤੋਂ ਵੱਧ ਇਹਦੀ ਨਿਖੇਧੀ ਕਰਦੇ ਹਾਂ। ਔਰ ਮੈਂ ਇਹ ਗੱਲ ਕਹੂੰਗਾ ਕਿ ਹੁਣੇ ਸਾਰਿਆਂ ਨੇ ਇਹ ਤੈਅ ਕੀਤਾ ਆ ਕਿ ਸਵੇਰੇ ਦਸ ਵਜੇ ਗਊਸ਼ਾਲਾ ਬਾਜ਼ਾਰ ਦੇ ਵਿੱਚ ਸਾਰੇ ਹੀ, ਮੈਂ ਸਾਰੇ ਜਥੇਬੰਦੀਆਂ ਨੂੰ, ਕਿਉਂਕਿ ਜਿੱਦਾਂ ਬਾਬਾ ਜੀ ਨੇ ਵੀ ਕਿਹਾ ਕਿ ਇਹ ਕਿਸੇ ਸਮਾਜ ਦਾ, ਕਿਸੇ ਹਿੰਦੂ ਦਾ, ਕਿਸੇ ਸਿੱਖ ਦਾ, ਕਿਸੇ ਹੋਰ ਭਾਈਚਾਰੇ ਦਾ ਮਸਲਾ ਨਹੀਂ ਆ, ਇਹ ਸ਼ਹਿਰ ਦਾ ਮਸਲਾ ਆ। ਸੋ ਸ਼ਹਿਰ ਦੇ ਵਿੱਚ ਜਿਹੜੀ ਬਹੁਤ ਵੱਡੀ ਇਹ ਪ੍ਰਸ਼ਾਸਨ ਦਾ ਫੇਲੂਅਰ ਹੈ, ਉਹਨੂੰ ਚੈਲੰਜ ਕਰਦੇ ਹੋਏ ਆਪਾਂ ਸਵੇਰੇ ਦਸ ਵਜੇ ਗਊਸ਼ਾਲਾ ਬਾਜ਼ਾਰ ਦੇ ਵਿੱਚ ਇਕੱਠੇ ਹੋਈਏ। ਔਰ ਉੱਥੇ ਜਿਵੇਂ ਬਾਬਾ ਜੀ ਨੇ ਵੀ ਦੱਸਿਆ ਔਰ ਇਹ ਸਾਰਿਆਂ ਨੇ ਬੈਠ ਕੇ ਸਲਾਹ ਕੀਤੀ ਹੈ ਕਿ ਅਸੀਂ ਸਾਰਿਆਂ ਨੂੰ ਇਹ ਬੜੇ ਦੁਕਾਨਦਾਰਾਂ ਨੂੰ ਬੜੇ ਨਿਮਰਤਾ ਸਹਿਤ ਇਹ ਬੇਨਤੀ ਕਰਦੇ ਹਾਂ ਕਿ ਜਦ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ, ਸਾਡਾ ਸਹਿਯੋਗ ਦਿਓ, ਬਾਜ਼ਾਰ ਬੰਦ ਰਹੇਗਾ ਉਨੇ ਦੇਰ ਤੱਕ। ਔਰ ਅਸੀਂ ਇਹ ਵੀ ਨਾਲ ਗੱਲ ਕਹਿੰਦੇ ਹਾਂ ਕਿ ਜੀ ਅੱਜ ਰਾਤ ਨੂੰ ਵੀ ਬੰਦ, ਜੇ ਉਹ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਕੱਲ੍ਹ ਸਵੇਰੇ ਫੇਰ ਬੰਦ ਦੀ ਕਾਲ ਜਿਹੜੀ ਨਹੀਂ ਆ, ਬਾਕੀ ਜਿਹੜੀ ਗਤੀਵਿਧੀ ਆ ਉਹ ਫਿਰ ਕੱਲ੍ਹ ਉਸ ਤੋਂ ਬਾਅਦ ਉਲੀਕੀ ਜਾਏਗੀ। ਮੈਂ ਸਾਰੇ ਦੁਕਾਨਦਾਰਾਂ ਨੂੰ ਵੀ ਬੇਨਤੀ ਕਰਦਾ ਹਾਂ ਔਰ ਕਿ ਸਾਡਾ ਸਾਥ ਦਿਓ, ਔਰ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਸਮਾਜਿਕ ਜਥੇਬੰਦੀਆਂ ਨੂੰ, ਸਾਰੇ ਧਾਰਮਿਕ, ਰਾਜਨੀਤਿਕ ਸਾਰੇ ਜਥੇਬੰਦੀਆਂ ਨੂੰ ਇਹ ਬੇਨਤੀ ਕਰਦਾ ਕਿ ਸਾਰੇ ਸ਼ਹਿਰ ਦੇ ਇਕੱਠੇ ਹੋ ਕੇ ਇਹ ਜਿਹੜੀ ਗੁੰਡਾਗਰਦੀ ਨੂੰ ਆਪਾਂ ਨੱਥ ਪਾਈਏ। ਸਾਰੇ ਦਸ ਵਜੇ ਸਵੇਰੇ ਗਊਸ਼ਾਲਾ ਬਾਜ਼ਾਰ ਦੇ ਵਿੱਚ ਇਕੱਠੇ ਹੋਈਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ।
ਇੱਕ ਜਿਹੜਾ ਇਹ ਪੁਲਿਸ ਨੂੰ ਕਿਹਾ ਗਿਆ ਸੀ ਵੀ ਪਿਛਲੇ ਤਿੰਨ ਦਿਨ ਤੋਂ ਉਹਨਾਂ ਨੇ ਇਹਨਾਂ ਦਾ ਬੰਦਾ ਚੱਕ ਕੇ ਜਿੰਮੀ ਬਾਰੇ ਉਹ ਪੁੱਛ ਰਹੇ ਸੀ ਕਿੱਥੇ ਆ, ਤੇ ਪੁਲਿਸ ਨੇ ਫਿਰ ਕੋਈ ਐਕਸ਼ਨ ਨਹੀਂ ਲਿਆ। ਉਹਦੇ ਲਈ ਤੁਸੀਂ ਅਹ, ਕੀ ਕਾਰਵਾਈ ਅੱਗੇ?
ਮੈਂ ਇਸੇ ਕਰਕੇ ਇਸ ਗੱਲ ਦੀ ਮੰਦਭਾਗੀ ਘਟਨਾ ਜਿਹੜੀ ਇਹਦੀ ਸਭ ਤੋਂ ਵੱਡਾ ਫੇਲੂਅਰ ਹੀ ਮੈਂ ਇਸ ਕਰਕੇ ਕਹਿ ਰਿਹਾ, ਕਿਉਂਕਿ ਜੇ ਕੋਈ ਲੜਾਈ ਝਗੜਾ ਅਚਾਨਕ ਹੋ ਜਾਏ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਕੋਈ ਪੁਰਾਣੀ, ਜਿੱਦਾਂ ਇੱਥੇ ਗੱਲ ਆ ਰਹੀ ਸੀ ਕਿ ਰੰਜਿਸ਼ ਚੱਲ ਰਹੀ ਹੈ ਕੋਈ ਹੈ, ਇਹ ਰੰਜਿਸ਼ ਜਿਹੜੀ ਸੀ, ਜੇ ਰੰਜਿਸ਼ ਵੀ ਸੀ, ਲੇਕਿਨ ਤਿੰਨ ਦਿਨ ਤੋਂ ਉਸ ਬੰਦੇ ਬਾਰੇ ਪੂਰੀ ਇਤਲਾਹ ਦਿੱਤੀ ਜਾ ਰਹੀ ਹੈ ਕਿ ਉਹਦੇ ਕੋਲ ਅਸਲਾ ਆ, ਔਰ ਸਾਡੇ ਬੰਦਿਆਂ ਤੋਂ ਉਹ ਜਿੰਮੀ ਬਾਰੇ ਪੁੱਛ-ਪੁੱਛ ਕੇ, ਉਹਨਾਂ ਦੇ ਸਾਥੀਆਂ ਤੋਂ ਪੁੱਛ-ਪੁੱਛ ਕੇ ਇਨਵੈਸਟੀਗੇਸ਼ਨ ਕਰ ਰਿਹਾ ਆ। ਸੋ ਫਿਰ ਵੀ ਜੇ ਇਹ ਮੰਦਭਾਗੀ ਘਟਨਾ ਘਟਦੀ ਆ ਤਾਂ ਫਿਰ ਇਹ ਤੋਂ ਵੱਡਾ ਫੇਲੂਅਰ ਪ੍ਰਸ਼ਾਸਨ ਦਾ ਨਹੀਂ ਹੋ ਸਕਦਾ। ਅਸੀਂ ਜਿੰਨੇ ਸਖਤ ਸ਼ਬਦਾਂ 'ਚ ਇਹਦੀ ਨਿਖੇਧੀ ਕਰੀਏ ਉਹ ਘੱਟ ਹੈ। ਇਹ ਬਹੁਤ ਵੱਡਾ ਫੇਲੂਅਰ ਪ੍ਰਸ਼ਾਸਨ ਦਾ ਹੈ।
ਕੀ ਮੰਨਦੇ ਹੋ ਵੀ ਐਸਪੀ ਔਰ ਡੀਐਸਪੀ ਆਪਣੇ ਜਿਹੜੀ ਡਿਊਟੀ ਆ, ਫਿਰ ਉਹ ਡਿਊਟੀ ਦੇ ਵਿੱਚ ਨਹੀਂ ਪ੍ਰੋਪਰ ਕੰਮ ਕਰ ਰਹੇ?
ਮੈਂ ਤਾਂ ਦੇਖੋ ਇਹ ਗੱਲ ਕਹੂੰਗਾ ਕਿ ਜੇ ਗੱਲ ਕਰੀਏ ਕਿ ਤੁਸੀਂ ਹੁਣ ਪ੍ਰਸ਼ਾਸਨ ਦੀ ਗੱਲ ਕੀਤੀ ਆ, ਮੇਰੇ ਖਿਆਲ ਨਾਲ ਸਾਢੇ ਛੇ ਦਾ ਗੱਲ ਹੈ ਤਾਂ ਪੌਣੇ ਨੌ ਦਾ ਟਾਈਮ ਹੋ ਚੁੱਕਿਆ ਆ। ਐਸਪੀ ਮੈਡਮ ਜਿਹੜੇ ਸ਼ਹਿਰ ਦੇ ਵਿੱਚ ਇੱਥੇ ਮੌਜੂਦ ਨੇ, ਹਾਲੇ ਤੱਕ ਉਹ ਸਾਨੂੰ ਇਸ ਜਿਹੜਾ ਆ ਸਿਵਲ ਹਸਪੀਟਲ ਦੇ ਵਿੱਚ ਆਉਣ ਦਾ ਵੀ ਉਹਨਾਂ ਕੋਲ ਟਾਈਮ ਨਹੀਂ ਲੱਗਾ। ਸੋ ਇਹ ਤੋਂ ਵੱਡੀ ਜਿਹੜੀ ਪ੍ਰਸ਼ਾਸਨ ਦਾ ਜੇ ਕਹੀਏ ਕਿ ਉਹਨਾਂ ਦੀ ਕਿੰਨੇ ਕੁ ਜ਼ਿੰਮੇਵਾਰੀ ਨਾਲ ਕੰਮ ਕਰ ਰਹੇ ਆ ਜਾਂ ਉਹ ਕੀ ਕਰ ਰਹੇ ਆ, ਇਹ ਤੋਂ ਬੜੀ ਗੈਰ ਜ਼ਿੰਮੇਦਾਰਾਨਾ ਉਹਨਾਂ ਦਾ ਜਿਹੜਾ ਰਵੱਈਆ, ਉਹ ਇਹ ਤੋਂ ਵੱਡਾ ਕੀ ਦੱਸ ਸਕਦੇ ਆ। ਸੋ ਜਿੰਨਾ ਕੁ ਵੀ ਪ੍ਰਸ਼ਾਸਨ ਇੱਥੇ ਬੈਠਾ ਆ, ਕਿਸੇ ਨੇ ਵੀ ਹਲੇ ਤੱਕ ਕਿਸੇ ਤਰ੍ਹਾਂ ਦੀ ਵੀ ਕੋਈ ਕਾਰਵਾਈ ਦੀ ਆਸ਼ਵਾਸਨ ਨਹੀਂ ਦਿੱਤਾ, ਕਿਸੇ ਨੇ ਆ ਕੇ ਕੋਈ ਗੱਲ ਨਹੀਂ ਕੀਤੀ ਪਿਛਲੇ ਤਿੰਨ ਘੰਟੇ ਤੋਂ। ਜੇ ਕੁਝ ਪ੍ਰਸ਼ਾਸਨ ਦੇ ਲੋਕ ਇੱਥੇ ਬੈਠੇ ਵੀ ਆ, ਵੀ ਕਿਸੇ ਨੇ ਵੀ ਆ ਕੇ ਕੋਈ ਆਸ਼ਵਾਸਨ ਦੀ ਗੱਲ ਨਹੀਂ ਕੀਤੀ। ਸੋ ਇਹ ਤੋਂ ਵੱਡਾ ਗੈਰ ਜ਼ਿੰਮੇਦਾਰਾਨਾ ਜਿਹੜਾ ਕੰਮ ਆ ਉਹ ਨਹੀਂ ਹੋ ਸਕਦਾ।
ਇਹ ਘਟਨਾ ਜੋ ਅੱਜ ਹੋਈ ਹੈ, ਪ੍ਰਸ਼ਾਸਨ ਬੇਖਬਰ ਹੋਇਆ ਹੈ। ਸ਼ਹਿਰ ਦੇ ਵਿੱਚ ਗੁੰਡਾਗਰਦੀ ਦਾ ਨਾਚ ਹੋ ਰਿਹਾ ਹੈ। ਸ਼ਰੇਆਮ ਸਾਡੇ ਬੰਦਿਆਂ ਤੇ ਰਿਵਾਲਵਰ ਲੈ ਕੇ ਫਾਇਰਿੰਗ ਹੋ ਰਹੀ ਹੈ ਔਰ ਪ੍ਰਸ਼ਾਸਨ ਸੁੱਤਾ ਪਿਆ ਹੈ। ਉਸ ਟਾਈਮ ਸੁੱਤਾ ਪਿਆ ਹੈ ਜਦੋਂ ਕਿ ਉਹਨਾਂ ਨੂੰ ਦੱਸਿਆ ਗਿਆ ਦੋ ਤਿੰਨ ਦਿਨ ਤੋਂ ਬੰਦੇ ਰਿਵਾਲਵਰ ਲੈ ਕੇ ਘੁੰਮਦੇ ਪਏ ਆ, ਔਰ ਜਿੰਮੀ ਦੇ ਦੋਸਤ ਨੂੰ ਉਹਨਾਂ ਨੇ ਦੋ ਦਿਨ ਪਹਿਲਾਂ ਕਿਡਨੈਪ ਕਰਕੇ ਉਹਦੇ ਸਿਰ ਤੇ ਰਿਵਾਲਵਰ ਰੱਖਿਆ। ਪ੍ਰਧਾਨ ਜੀ ਨੇ, ਜਿੰਮੀ ਨੇ ਸਾਨੂੰ ਅੱਜ ਇਹ ਗੱਲ ਦੱਸੀ ਵੀ ਅਸੀਂ ਉਸ ਗੱਲ ਦੀ ਖਬਰ ਪ੍ਰਸ਼ਾਸਨ ਤੱਕ ਪਹੁੰਚਾਈ, ਉਸ ਦੇ ਬਾਅਦ ਵੀ ਪ੍ਰਸ਼ਾਸਨ ਸੁੱਤਾ ਪਿਆ ਹੈ। ਇਹ ਗੱਲ ਸਮਝ ਤੋਂ ਬਾਹਰ ਹੈ। ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਕੱਲ੍ਹ ਦਸ ਵਜੇ ਗਊਸ਼ਾਲਾ ਰੋਡ ਤੇ ਆਪਾਂ ਇਕੱਠੇ ਹੋਣਾ ਹੈ। ਕੱਲ੍ਹ ਫਗਵਾੜਾ ਬੰਦ ਦੀ ਕਾਲ ਹੈ ਔਰ ਫਗਵਾੜਾ ਬੰਦ ਉਦੋਂ ਤੱਕ ਰਹੂਗਾ ਜਦੋਂ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਜਾਂਦੇ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ, ਸਾਡਾ ਸਹਿਯੋਗ ਦਿਓ।